ਹਾਂਜੀ, ਤੇ ਕੀ ਹਾਲ ਚਾਲ ਨੇ ਸਾਰਿਆਂ ਦੇ? ਹੋ ਠੀਕ ਠਾਕ ਹੋ? ਤੇ ਅੱਜ ਆਪਾਂ ਪਹੁੰਚੇ ਹਾਂ ਪਿੰਡ ਮੱਤੀ ਦੇ ਸੈਲਰ 'ਚ। ਤੇ ਬਾਬੂਆਂ ਨੂੰ ਫੋਨ ਕਰਦਿਆਂ ਨੂੰ ਹੋ ਗਏ ਸੀ ਆਪਾਂ ਨੂੰ ਘੱਟੋ ਘੱਟ 5-6 ਦਿਨ। ਬਾਬੂ ਕਹਿੰਦੇ ਸੀ ਵੀ ਸਾਡੀ ਇੱਕ ਗਾਈਂ ਦੇ ਪੈਰ ਕਰਨ ਵਾਲੇ ਨੇ, ਤੇ ਗਾਈਂ ਦੇ ਪੈਰਾਂ ਦੀ ਕੰਡੀਸ਼ਨ ਵੀ ਦਿਖਾਉਂਦੇ ਆ ਤੁਹਾਨੂੰ ਵੀ ਕੀ ਕੰਡੀਸ਼ਨ ਹੈ, ਤੇ ਗਾਈਂ ਵੀ ਦਿਖਾਵਾਂਗੇ ਤੁਹਾਨੂੰ ਵੀ ਗਾਈਂ ਦੇ ਪੈਰ ਕਿਵੇਂ ਸੀ ਤੇ ਗਾਈਂ ਕਿਹੋ ਜਿਹੀ ਹੈ, ਤੇ ਗਾਈਂ ਪੈਰਾਂ ਕਰਕੇ ਲਿੱਸੀ ਕਿੰਨੀ ਕੁ ਹੋ ਗਈ, ਉਹ ਵੀ ਦਿਖਾਵਾਂਗੇ ਤੁਹਾਨੂੰ। ਤੇ ਬਾਬੂ ਨੇ ਬੁਲਾਇਆ ਤਾਂ ਇੱਕ ਗਾਈਂ ਦੇ ਪੈਰ ਕਰਨ ਵਾਸਤੇ ਸੀ, ਤੇ ਬਾਬੂ ਕਹਿੰਦੇ ਵੀ ਹੋਰ ਦੇ ਵੀ ਦੇਖ ਲੈ। ਬਾਬੂ ਨੇ ਜਦੋਂ ਕੰਮ ਪਸੰਦ ਆ ਗਿਆ ਤੇ ਬਾਬੂ ਕਹਿੰਦੇ ਵੀ ਹੋਰ ਗਾਈਆਂ ਦੇ ਵੀ ਦੇਖ ਲੈ। ਤੇ ਫਿਰ ਆਪਾਂ ਇੱਕ ਗਾਈਂ ਦੇ ਹੀ ਦੂਜੀ ਦੇ ਬਣਨ ਵਾਲੇ ਸੀ, ਬਣਨ ਵਾਲੇ ਤਾਂ ਦੋ ਦੇ ਹੋਰ ਸੀ। ਤੇ ਆਪਾਂ ਕਿਹਾ ਬਾਬੂ ਜੀ ਦੂਜੀਆਂ ਦੇ ਟਾਈਮ ਲੰਘਦਾ ਹੈ, ਤੇ ਜਿਹੜੀ ਲਾਲ ਜਿਹੀ ਗਾਈਂ ਆ ਤੁਹਾਡੀ, ਉਹ ਵੀ ਦਿਖਾਵਾਂਗੇ ਤੁਹਾਨੂੰ ਵੀ ਉਹਦੇ ਹੁਣ ਕਰਵਾਉਣ 'ਚ ਫਾਇਦਾ ਹੈ। ਤੇ ਬਾਬੂ ਕਹਿੰਦੇ ਵੀ ਤੂੰ ਦੇਖ ਕੇ ਕਰ ਦੇ, ਵੀ ਜਿਵੇਂ ਦੇ ਹੋਣ ਵਾਲੇ ਨੇ ਪੈਰ ਉਵੇਂ ਕਰ ਦੇ, ਸਾਨੂੰ ਕੋਈ ਪਤਾ ਨਹੀਂ, ਠੀਕ ਹੈ। ਤੇ ਦਿਖਾਉਣਾ ਤੁਹਾਨੂੰ ਗਾਈਆਂ, ਤੇ ਦੱਸਿਓ ਫਿਰ ਵੀਡੀਓ ਦੇਖ ਕੇ ਵੀ ਹਾਂ ਕੰਮ ਕਿਵੇਂ ਦਾ ਲੱਗਿਆ ਤੁਹਾਨੂੰ, ਕਿਵੇਂ ਦੇ ਬਣੇ ਪੈਰ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਤੇ ਲਓ ਜੀ, ਆਹ ਉਹ ਗਊ ਆ ਜਿਹੜੀ ਗਊ ਵਾਸਤੇ ਆਪਾਂ ਨੂੰ ਬਾਬੂ ਜੀ ਫੋਨ ਕਰਦੇ ਸੀ, ਤੇ ਫੋਨ ਕਰਦਿਆਂ ਨੂੰ ਹੋ ਗਏ ਸੀ 5-6 ਦਿਨ ਬਾਬੂਆਂ ਨੂੰ। ਤੇ ਬਾਬੂ ਕਹਿੰਦੇ ਵੀ ਗਾਈਂ ਲਿੱਸੀ ਹੋਈ ਜਾਂਦੀ ਹੈ ਭਾਈ, ਦੁੱਧ ਵੀ ਘਟ ਗਈ ਗਾਈਂ, ਤੇ ਪੈਰਾਂ ਦੀ ਦਿੱਕਤ ਬਹੁਤ ਜ਼ਿਆਦਾ ਸੀ। ਆ ਕੇ ਦੇਖਿਆ ਜਦੋਂ ਆਪਾਂ ਨੇ, ਬਾਕੀ ਤੁਸੀਂ ਦੇਖ ਲਓ, ਜਿੱਥੋਂ ਲੱਗਣਾ ਹੁੰਦਾ ਪੈਰ ਉੱਥੋਂ ਲੱਗਦਾ ਨਹੀਂ, ਤੇ ਗਊ ਖੜ੍ਹਦੀ ਵੀ ਅੱਡੀਆਂ 'ਤੇ ਸੀ, ਪੱਬੇ ਤਾਂ ਲੱਗਦੀ ਨਹੀਂ ਸੀ। ਤੇ ਬਾਕੀ ਆਹ ਥੱਲੋਂ ਆ ਪੈਰ ਗਊ ਦੇ ਦੇਖ ਲਓ, ਥੱਲੋਂ ਕਿੰਨੇ ਖਰਾਬ ਨੇ। ਤੇ ਮੂਹਰਲਾ ਪੈਰ ਵੀ ਦਿਖਾਉਂਦੇ ਆ ਤੁਹਾਨੂੰ ਕੱਢ ਕੇ ਥੱਲੋਂ, ਤੇ ਦੇਖ ਲਓ ਪੈਰ, ਜਿੱਥੋਂ ਲੱਗਣਾ ਪੈਰ ਉੱਥੋਂ ਤਾਂ ਲੱਗਦਾ ਹੀ ਨਹੀਂ, ਪੈਰ ਦਾ ਗ੍ਰਿਪ ਬਿਲਕੁਲ ਹੀ ਨਹੀਂ। ਆਹ ਚੀਜ਼ਾਂ ਲੱਗਦੀਆਂ ਹੁੰਦੀਆਂ ਨੇ, ਇਹ ਲੱਗਦੀਆਂ ਨਹੀਂ। ਤੇ ਗਊ ਜਦੋਂ ਤੁਰਦੀ ਹੈ ਉਦੋਂ ਤੁਰਦੀ ਵੀ ਥੋੜ੍ਹਾ ਜਿਹਾ ਲੰਗ ਮਾਰ ਕੇ ਸੀ। ਤੇ ਬਾਕੀ ਕਰਦੇ ਆ ਪੈਰ। ਤੇ ਲਓ ਜੀ, ਕਰਤੇ ਪੈਰ। ਇਹ ਹੁਣ ਤੁਸੀਂ ਦੱਸੋਗੇ ਕਮੈਂਟ ਕਰਕੇ, ਮੈਂ ਨਹੀਂ ਦੱਸਦਾ ਵੀ ਕੰਮ ਕਿਵੇਂ ਦਾ ਬਣਿਆ ਤੇ ਕਿਵੇਂ ਮੈਂ ਕਰਿਆ। ਇਹ ਤੁਸੀਂ ਦੱਸੋਗੇ ਕਮੈਂਟ ਕਰਕੇ ਵੀ ਪੈਰ ਬਣੇ ਕਿਵੇਂ ਤੇ ਕਿਹੋ ਜਿਹੇ ਬਣ ਗਏ ਪੈਰ। ਤੇ ਬਾਕੀ ਤੁਹਾਨੂੰ ਗਊ ਤੋਰ ਕੇ ਵੀ ਦਿਖਾਵਾਂਗੇ। ਤੇ ਆਹ ਦੇਖ ਲਓ, ਮੂਹਰੋਂ ਪੈਰ ਪਹਿਲਾਂ ਕਿੱਡੇ ਕਿੱਡੇ ਸੀ, ਹੁਣ ਛੋਟੇ ਛੋਟੇ ਪੈਰ ਰਹਿ ਗਏ। ਤੇ ਦੂਜੀ ਗਊ ਵੀ ਦਿਖਾਉਂਦੇ ਆ ਤੁਹਾਨੂੰ। ਤੇ ਆਹ ਉਹ ਦੂਜੀ ਗਊ ਹੈ ਜਿਹੜੀ ਦੇ ਆਪਾਂ ਪੈਰ ਕਰਨੇ ਨੇ। ਇਹ ਪੈਰ ਕਰਕੇ ਵੀਡੀਓ ਬਣਾਈ ਹੈ ਆਪਾਂ ਨੇ, ਤੇ ਜਿਵੇਂ ਦੇ ਇਹਦੇ ਪਹਿਲਾਂ ਵਾਲੇ ਪੈਰ ਨੇ ਉਹ ਵੀ ਦਿਖਾਉਂਦੇ ਆ ਤੁਹਾਨੂੰ। ਇਹ ਕੰਮ ਕਰਨ ਤੋਂ ਬਾਅਦ ਦੀ ਵੀਡੀਓ ਹੈ, ਤੇ ਜਿਹੜੀ ਦੂਜੀ ਹੈ ਉਹ ਦਿਖਾਉਂਦੇ ਆ ਤੁਹਾਨੂੰ। ਪੈਰ ਪਹਿਲਾਂ ਇਹਦੇ ਕਿਵੇਂ ਸੀ, ਹੁਣ ਇਹਦਾ ਪੈਰ ਪੂਰਾ ਖੁੱਲ੍ਹਦਾ, ਗ੍ਰਿਪ ਪੈਰ ਦਾ ਪੂਰਾ ਬਣ ਗਿਆ, ਪੈਰ ਦੇ ਗ੍ਰਿਪ ਹੈ ਜਿਹੜਾ ਉਹ ਪਕੜ ਬਣ ਗਈ ਗ੍ਰਿਪ ਦੀ, ਠੀਕ ਹੈ ਜੀ। ਤੇ ਦਿਖਾਉਣਾ ਤੁਹਾਨੂੰ ਦੂਸਰੀ ਵੀ ਗਾਈਂ ਜਿਹੜੀ ਦੇ ਆਪਾਂ ਪੈਰ ਬਣਾਉਣੇ ਨੇ ਤੇ ਉਹਦੇ ਥੱਲੋਂ ਖਰਾਬ ਨੇ, ਉਹ ਆਹ ਖੜ੍ਹੀ ਹੈ ਗਾਈਂ।
ਉਹ ਗਊ ਆ ਹੈ ਜਿਹੜੀ ਦੇ ਪੈਰ ਖਰਾਬ ਥੱਲੋਂ ਨੇ ਜ਼ਿਆਦੇ ਮੂਹਰਲੇ। ਮੈਂ ਬਾਬੂ ਨੂੰ ਕਿਹਾ, ਮਹਾਂ ਬਾਬੂ ਜੀ, ਆਪਣੇ ਦੋ ਗਾਈਆਂ ਦੇ ਪੈਰ ਜ਼ਿਆਦੇ ਖਰਾਬ ਨੇ ਤੇ ਦੋ ਦੇ ਹਜੇ 2 ਮਹੀਨੇ ਢਾਈ ਲੰਘਦੇ ਨੇ। ਬਾਬੂ ਕਹਿੰਦੇ, ਭਾਈ ਅੱਜ ਤੂੰ ਆਇਆ, ਅੱਜ ਤੂੰ ਕਰੀ ਜਾ, ਫੇਰ ਅਸੀਂ ਤੈਨੂੰ ਫੋਨ ਕਰਾਂਗੇ, ਤੇਰੇ ਕੋਲੇ ਟਾਈਮ ਹੁੰਦਾ ਨਹੀਂ ਤੇ ਤੂੰ ਆਉਣਾ ਨਹੀਂ। ਅੱਜ ਜਿਹੜੀ ਤੇ ਤੈਨੂੰ ਜ਼ਿਆਦੇ ਖਰਾਬ ਲੱਗਦੇ ਨੇ ਪੈਰ, ਤੂੰ ਉਹਦਾ ਕੰਮ ਕਰ ਜਾ ਤੇ ਬਾਕੀਆਂ ਦੇ ਤੂੰ ਗੇੜਾ ਮਾਰ ਜੀਂ, ਲੰਘਦਾ ਟੱਪਦਾ ਕਰ ਜੀਂ। ਤੇ ਗਊ ਨੂੰ ਬਿਠਾਉਂਦੇ ਹਾਂ ਆਪਾਂ ਤੇ ਦਿਖਾਉਂਦੇ ਹਾਂ ਫਿਰ। ਤੇ ਲਓ ਜੀ, ਗਊ ਬਿਠਾ ਲਈ ਤੇ ਆਹ ਦੇਖ ਲਓ, ਪੈਰ ਥੱਲੋਂ ਜ਼ਿਆਦੇ ਇਹਦੇ ਮੂਹਰਲੇ ਪੈਰ ਖਰਾਬ ਨੇ, ਪਿਛਲੇ ਪੈਰ ਹਜੇ ਠੀਕ ਪਏ ਨੇ। ਵੀ ਜ਼ਿਆਦੇ ਮੂਹਰਲੇ ਪੈਰ ਖਰਾਬ ਨੇ, ਕਿਉਂਕਿ ਮੂਹਰਲੇ ਪੈਰਾਂ ਦਾ ਗ੍ਰਿਪ ਵੀ ਹੈ ਨਹੀਂ ਤੇ ਅੱਡੀਆਂ ਵੱਧ ਕੇ, ਮਾਸ ਵੱਧ ਕੇ ਨਾ ਉੱਪਰ ਦੀ ਮਿੱਟੀ ਭਰੀ ਪਈ ਹੈ। ਤੇ ਤੁਹਾਨੂੰ ਕੰਮ ਕਰਕੇ ਵੀ ਦਿਖਾਵਾਂਗੇ ਤੇ ਇਹਦਾ ਵੀ ਕੰਮ ਦੱਸਿਓ ਤੁਸੀਂ ਕਮੈਂਟ ਕਰਕੇ ਵੀ ਹਾਂ ਕੰਮ ਕਿਵੇਂ ਦਾ ਲੱਗਿਆ ਤੁਹਾਨੂੰ ਤੇ ਕਿਵੇਂ ਦੇ ਬਣੇ ਪੈਰ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜੇ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਪਸ਼ੂ ਨੂੰ ਸਿੰਗ ਦੀ ਜਾਂ ਪੈਰ ਦੀ ਦਿੱਕਤ ਹੁੰਦੀ ਹੈ ਤਾਂ ਮੇਰੇ ਨਾਲ ਫੋਨ ਤੇ ਮੈਥੋਂ ਪੁੱਛ ਲਿਆ ਕਰੋ, ਫੋਨ ਤੇ ਕਰ ਲਿਆ ਕਰੋ ਗੱਲ। ਤੇ ਕੰਮ ਕਰਤਾ ਜੀ ਗਊ ਦਾ, ਗਊ ਦੇ ਪੈਰ ਵੀ ਕਰਤੇ ਤੇ ਦੇਖੋ ਪੈਰ ਕਿੰਨੇ ਸਾਫ਼ ਹੋ ਗਏ ਤੇ ਕੀ ਗੱਲਬਾਤ ਹੈ ਪੈਰਾਂ ਦੀ, ਉਹ ਤੁਸੀਂ ਦੇਖੋ ਵੀਡੀਓ ਤੇ ਦੱਸੋ ਫਿਰ ਕਮੈਂਟ ਕਰਕੇ ਵੀ ਹਾਂ ਵੀਡੀਓ ਕਿਵੇਂ ਦੀ ਲੱਗੀ ਤੇ ਕੰਮ ਕਿਵੇਂ ਦਾ ਲੱਗਿਆ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਲੈਣ ਵਾਸਤੇ ਮੇਰੇ ਨੰਬਰ ਤੇ ਮੈਨੂੰ ਫੋਨ ਕਰਕੇ ਮੈਥੋਂ ਜਾਣਕਾਰੀ ਲੈ ਸਕਦੇ ਹੋ। ਹਾਂ, ਜੇ ਕਈ ਵਾਰੀ ਫੋਨ ਨਹੀਂ ਚੱਕਿਆ ਜਾਂਦਾ ਤਾਂ ਵੀਰਾ ਬਣ ਕੇ ਗੁੱਸਾ ਨਾ ਕਰਿਆ ਕਰੋ, ਮੈਨੂੰ WhatsApp ਤੇ ਮੈਸੇਜ ਛੱਡ ਦਿਆ ਕਰੋ, ਤੁਹਾਡੇ WhatsApp ਦਾ ਰਿਪਲਾਈ ਮੈਸੇਜ ਦਾ ਤੁਹਾਨੂੰ ਮਿਲੂਗਾ। ਠੀਕ ਹੈ ਜੀ, ਜੁੜੇ ਰਹੋ ਵੀਡੀਓ ਦੇ ਨਾਲ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਦੇ ਵਿੱਚ ਤੇ ਕਮੈਂਟ ਕਰਕੇ ਦੱਸੋ।